ਤੁਸੀਂ ਇਹ ਤਸਵੀਰ ਵੇਖੋ ਕਿ ਜਿਸ ਪਾਸੇ ਨੂੰ ਤੁਸੀਂ ਮੇਰੀ ਇਹ ਉਂਗਲ ਦੇਖ ਰਹੇ ਹੋ, ਇਹ ਬਿਲਕੁਲ ਉਸ ਬੰਨ੍ਹ ਵਾਲੇ ਪਾਸੇ ਨੂੰ ਹੈ ਜਿੱਥੋਂ ਇਹ ਬੰਨ੍ਹ ਟੁੱਟਿਆ, ਜਿੱਥੋਂ ਇਹ ਬੰਨ੍ਹ ਟੁੱਟਿਆ ਔਰ ਸਾਰੇ ਦਾ ਸਾਰਾ dera baba ਨਾਨਕ ਦਾ ਇਹ ਏਰੀਆ, ਕੋਰੀਡੋਰ ਦਾ ਏਰੀਆ ਸਾਰੇ ਦਾ ਸਾਰਾ ਜਿਹੜਾ ਹੈ ਉਹ ਡੁੱਬ ਗਿਆ। ਔਰ ਦੋ ਥਾਵਾਂ ਤੋਂ ਇਹ ਰਾਵੀ ਦਾ ਬੰਨ੍ਹ ਟੁੱਟਦਾ ਹੈ, ਜਿਸ ਨੂੰ ਭਾਰਤ ਵਾਲੇ ਪਾਸੇ ਵੱਡਾ ਨੁਕਸਾਨ ਹੁੰਦਾ ਹੈ, ਉਧਰ ਪਾਕਿਸਤਾਨ ਵਾਲੇ ਪਾਸੇ ਵੀ ਨੁਕਸਾਨ ਹੋਇਆ। ਸ੍ਰੀ ਕਰਤਾਰਪੁਰ ਸਾਹਿਬ ਜਿਹੜਾ ਸੀ ਉਸ ਦੀਆਂ ਤਸਵੀਰਾਂ ਬਾਹਰ ਆਈਆਂ ਕਿ ਉਹ ਡੁੱਬਿਆ ਔਰ ਉਹ ਵੀ ਰਾਵੀ ਨੇ ਹੀ ਨੁਕਸਾਨ ਕੀਤਾ, ਪਰ ਇਸ ਪਾਸੇ ਵੀ ਰਾਵੀ ਨੇ ਹੀ ਨੁਕਸਾਨ ਕੀਤਾ। ਇਹ ਤਸਵੀਰ ਜਿਹੜੀ ਹੈ ਇਹ ਬਹੁਤ ਡਰਾਉਣ ਵਾਲੀ ਤਸਵੀਰ ਹੈ ਕਿ ਹਾਲੇ ਵੀ ਪਾਣੀ ਜਿਹੜਾ ਹੈ ਉਹ ਰੁਕਿਆ ਨਹੀਂ, ਘਟਿਆ ਜ਼ਰੂਰ ਹੈ। ਔਰ ਜੇਕਰ ਅਸੀਂ ਤੁਹਾਨੂੰ ਇੱਥੋਂ ਥੱਲਿਓਂ ਇਹ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕਰੀਏ ਤਾਂ ਪਾਣੀ ਦਾ ਵਹਾਅ ਬਹੁਤ ਜ਼ਿਆਦਾ ਤੇਜ਼ ਹੈ ਔਰ ਆਲਾ ਦੁਆਲਾ ਬਹੁਤ ਬੜੇ ਬੁਰੇ ਤਰੀਕੇ ਦੇ ਨਾਲ ਪ੍ਰਭਾਵਿਤ ਕੀਤਾ ਹੋਇਆ ਹੈ ਔਰ ਪਾਣੀ ਜਿਹੜਾ ਹੈ ਹਾਲੇ ਵੀ ਉਸੇ ਤਰੀਕੇ ਦੇ ਨਾਲ ਹੀ ਮਾਰ ਕਰ ਰਿਹਾ ਹੈ। ਔਰ ਇਹ ਜਿਹੜਾ ਹਾਈਵੇ ਹੈ, ਹਾਈਵੇ ਦੇ ਥੱਲੇ ਦੀ ਪਾਣੀ ਜਾ ਕੇ ਦੂਜੇ ਏਰੀਏ ਨੂੰ ਪ੍ਰਭਾਵਿਤ ਕਰਦਾ ਹੈ ਔਰ ਬੁਰੇ ਤਰੀਕੇ ਨਾਲ ਪ੍ਰਭਾਵਿਤ ਕਰਦਾ ਹੈ। ਔਰ ਇੱਥੋਂ 5 ਕਿਲੋਮੀਟਰ ਸਿਰਫ ਸ੍ਰੀ ਕਰਤਾਰਪੁਰ ਸਾਹਿਬ ਹੈ। ਅਸੀਂ ਬਿਲਕੁਲ ਕੋਰੀਡੋਰ ਤੇ ਹਾਂ ਔਰ ਦੂਜੇ ਪਾਸੇ ਵੀ ਇਸੇ ਤਰ੍ਹਾਂ ਦੇ ਨਾਲ ਹੀ ਪਾਣੀ ਨੇ ਨੁਕਸਾਨ ਕੀਤਾ ਔਰ ਬੜੇ ਤੇਜ਼ ਵਹਾਅ ਜਿਹੜਾ ਹੈ ਇਸ ਵੇਲੇ ਰਾਵੀ ਦੇ ਇਸ ਪਾਣੀ ਦਾ ਹੈਗਾ। ਤਾਂ ਇਹ ਇੱਥੋਂ ਟੁੱਟਿਆ, ਇਹ ਇੱਥੋਂ ਟੁੱਟਿਆ ਔਰ ਇੱਥੋਂ ਬੁਰੇ ਤਰੀਕੇ ਨਾਲ ਇਹ ਹਾਈਵੇ ਦੇ ਵਿੱਚ ਵੀ ਪਾੜ ਪਿਆ। ਆਲੇ ਦੁਆਲੇ ਜਿਹੜਾ ਸੀਵਰੇਜ ਦਾ ਏਰੀਆ ਬਣਿਆ ਹੁੰਦਾ ਹੈ ਔਰ ਜਿਹੜਾ ਫੁੱਟਪਾਥ ਬਣਿਆ ਹੁੰਦਾ ਹੈ, ਉਸ ਨੂੰ ਵੱਡਾ ਨੁਕਸਾਨ ਕੀਤਾ। ਇਹ ਸਾਰੇ ਦਾ ਸਾਰਾ ਹਾਈਵੇ ਬੈਠ ਗਿਆ। ਇਹਦੇ ਥੱਲੇ ਦੀ ਪਾਣੀ ਵਹਿ ਕੇ, ਥੱਲੇ ਦੀ ਪਾਣੀ ਵਹਿ ਕੇ ਦੂਜੇ ਪਾਸੇ ਨਿਕਲਦਾ ਔਰ ਇਸ ਪਾਸੇ ਨੂੰ ਜਿਹੜੇ ਪਿੰਡ ਹੈ ਉਹਨਾਂ ਨੂੰ ਵੀ ਬੁਰੇ ਤਰੀਕੇ ਨਾਲ ਪਾਣੀ ਹਲੇ ਵੀ ਪ੍ਰਭਾਵਿਤ ਕਰ ਰਿਹਾ ਹੈ। ਜਿਵੇਂ ਅਸੀਂ ਪਹਿਲਾਂ ਦੱਸਿਆ ਸੀ ਕਿ ਪਾਣੀ ਘਟਿਆ ਜ਼ਰੂਰ ਹੈ, ਕੁਝ ਨੀਵਾਂ ਜ਼ਰੂਰ ਹੋਇਆ, ਪਰ ਇਹ ਨਹੀਂ ਕਿ ਰੁਕ ਗਿਆ। ਪਿੱਛੇ ਰਾਵੀ ਦੇ ਵਿੱਚ ਪਾਣੀ ਜੇਕਰ ਘਟੇਗਾ ਤਾਂ ਹੀ ਇਹ ਪਾਣੀ ਜਿਹੜਾ ਇਹ ਵਾਪਸ ਜਾਣ ਦੀ ਸੰਭਾਵਨਾ ਹੈ। ਤਾਂ ਇਸ ਪਾਸੇ ਨੂੰ ਕੋਰੀਡੋਰ ਹੈ, ਇਸ ਪਾਸੇ ਨੂੰ ਕੋਰੀਡੋਰ ਹੈ ਔਰ ਇੱਥੋਂ ਵੱਡਾ ਨੁਕਸਾਨ ਜਿਹੜਾ ਹੈ ਇਹ ਹੋਇਆ। ਔਰ ਇਸ ਵੇਲੇ ਤੁਹਾਨੂੰ ਅਸੀਂ ਇਹ ਤਸਵੀਰ ਦਿਖਾਉਂਦੇ ਆ ਕਿ ਦੂਜੇ ਪਾਸਿਓਂ ਜਿਹੜਾ ਪਾਣੀ ਆ ਰਿਹਾ ਹੈ ਰਾਵੀ ਦੇ ਉਸ ਟੁੱਟੇ ਹੋਏ ਬੰਨ੍ਹ ਤੋਂ, ਤਾਂ ਇਸ ਪਾਸੇ ਵੀ ਉਸ ਨੇ ਵੱਡੀ ਮਾਰ ਪਾਈ ਔਰ ਇੱਥੋਂ ਵੀ ਨੁਕਸਾਨ ਹੋਇਆ। ਇਹ ਵਾਲਾ ਟੁੱਟਿਆ, ਜਿਵੇਂ ਦੂਜੇ ਪਾਸੇ ਟੁੱਟਿਆ ਉਸੇ ਤਰੀਕੇ ਨਾਲ ਇਧਰੋਂ ਵੀ ਟੁੱਟਿਆ ਔਰ ਇੱਥੋਂ ਪਾਣੀ ਜਿਹੜਾ ਹੈ ਉਹ ਅੱਗੇ ਜਾ ਰਿਹਾ ਹੈ। ਇਧਰੋਂ ਧਿਆਨ ਨਾਲ, ਇਹ ਅੱਗੇ ਜਾ ਰਿਹਾ ਪਾਣੀ। ਇੱਥੋਂ ਸਾਰੀ ਦੀ ਸਾਰੀ ਸੜਕ ਜਿਹੜੀ ਹੈ ਆਲੇ ਦੁਆਲਿਓਂ ਉਸ ਦਾ ਵੱਡਾ ਨੁਕਸਾਨ ਹੋ ਗਿਆ। ਤਾਂ ਇਹ ਦੇਖੋ ਕਿ ਇੰਨੇ ਬੁਰੇ ਤਰੀਕੇ ਦੇ ਨਾਲ ਅੱਗੇ ਪਾਣੀ ਪ੍ਰਭਾਵਿਤ ਕਰਦਾ ਹੈ, ਇੱਥੋਂ ਨਿਕਲਦਾ ਹੈ ਔਰ ਅੱਗੇ ਸਾਰੇ ਪਿੰਡਾਂ ਦੇ ਵਿੱਚ ਪਾਣੀ ਜਾ ਰਿਹਾ। ਅੱਗੇ ਕਿਹੜੇ ਕਿਹੜੇ ਪਿੰਡਾਂ ਨੂੰ ਜਾ ਰਿਹਾ ਜੀ ਪਾਣੀ?
ਖਾਸਾਂ ਵਾਲਾ, ਪੱਲੋ ਨੰਗਲ, ਵੈਰੋਕੇ, ਠੇਠਰ ਕੇ, ਧਰਮਕੋਟ, ਘਣੀਏ ਕੇ, ਬਹੁਤ ਸਾਰੇ ਪਿੰਡ ਆ ਜੀ ਅੱਗੇ ਜਿਹੜੇ ਇਸ ਪਾਣੀ ਦੀ ਮਾਰ।
ਇੱਥੋਂ ਜਾ ਰਿਹਾ ਜਿਹੜਾ, ਇਹ ਇੱਥੋਂ ਜਾਂਦਾ ਹੋਇਆ ਪਾਣੀ ਪ੍ਰਭਾਵਿਤ।
ਹਾਂਜੀ, ਹਾਂਜੀ, ਇੱਥੋਂ ਇਹ ਸਾਰਾ ਪਾਣੀ ਇੱਥੋਂ ਜਾ ਰਿਹਾ ਜੀ।
ਤਾਂ ਇਹ ਸਾਰੇ ਪਿੰਡ ਜਿਹੜੇ ਨੇ ਇਸ ਵੇਲੇ ਬੁਰੇ ਤਰੀਕੇ ਨਾਲ ਪ੍ਰਭਾਵਿਤ ਹੋਏ ਆ ਔਰ ਵੱਡਾ ਨੁਕਸਾਨ ਜਿਹੜਾ ਹੈ ਇਸ ਏਰੀਏ ਨੂੰ ਖਾਸ ਤੌਰ ਤੇ ਹੋ ਰਿਹਾ ਹੈ। Dera ਬਾਬਾ ਨਾਨਕ ਦੇ ਵਿੱਚ ਪਾਣੀ ਘਟਿਆ ਜ਼ਰੂਰ ਹੈ, ਡੇਰਾ ਬਾਬਾ ਨਾਨਕ ਦੇ ਵਿੱਚ ਪਾਣੀ ਘਟਿਆ ਹੈ, ਪਰ ਬੰਦ ਹੋਣ ਦੀ ਸੰਭਾਵਨਾ ਹਾਲੇ ਨਹੀਂ ਹੈ, ਕਿਉਂਕਿ ਰਾਵੀ ਹਾਲੇ ਉਫਾਨ ਤੇ ਹੈ, ਪਿੱਛੋਂ ਪਾਣੀ ਆਉਣ ਦੀ ਹਾਲੇ ਵੀ ਸੰਭਾਵਨਾ ਹੈ ਔਰ ਜੇਕਰ ਪਿੱਛੋਂ ਪਾਣੀ ਇਸ ਤਰੀਕੇ ਦੇ ਨਾਲ ਆਉਂਦਾ ਹੈ ਤਾਂ ਉਹ ਹੋਰ ਵੀ ਵੱਡਾ ਨੁਕਸਾਨ ਕਰ ਸਕਦਾ ਹੈ।